ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਹੋ? I hope ਸਾਰੇ ਠੀਕ ਠਾਕ ਹੋਗੇ। ਅੱਜ ਚੜ੍ਹ ਗਿਆ ਸ਼ਨੀਵਾਰ ਦਾ ਦਿਨ ਤੇ ਆਪਾਂ ਹੋ ਗਏ ਆ ਸ਼ਨੀਵਾਰ ਦਿਨ ਦੀ ਸ਼ੁਰੂਆਤ, ਕਿਉਂਕਿ ਬਾਕੀ ਦਿਨ ਤੇ ਸਾਰੇ ਮੇਰੇ ਸਵੇਰ ਦੀ ਸਾਢੇ ਤਿੰਨ ਤੋਂ ਹੀ ਚੜ੍ਹ ਜਾਂਦੇ ਨੇ। ਅੱਜ ਦਾ ਦਿਨ ਮੇਰਾ ਥੋੜ੍ਹਾ ਲੇਟ ਚੜ੍ਹਦਾ because ਆਪਾਂ ਲੇਟ ਉੱਠੀਦਾ ਸੁੱਤੇ। ਤੇ ਹੋਰ ਕਿਵੇਂ ਔਰ ਕੀ ਕੀ ਕਰਦੇ, ਕਿੱਦਾਂ, ਸਾਰੇ ਠੀਕ ਠਾਕ ਹੋ? ਬਲੌਗ ਬਹੁਤ ਲੇਟ ਲੇਟ ਆ ਰਹੇ ਨੇ, ਉਹਦਾ ਕਾਰਨ ਇਹੀ ਆ ਕਿ ਟਾਈਮ ਨਹੀਂ ਮਿਲ ਰਿਹਾ, ਲਾਈਫ ਬਹੁਤ ਬਿਜ਼ੀ ਹੋ ਗਈ ਆ। ਤੇ ਅੱਜ ਆਪਾਂ ਹੋਵਾਂਗੇ ਰੈਡੀ ਸ਼ੈਡੀ ਤੇ ਘਰ ਦੀ ਆਪਾਂ ਕਰ ਲਈ ਆ ਸਫਾਈ ਸਫੂਈ, ਆਪਾਂ ਹੋ ਗਏ ਆ ਫ੍ਰੀ ਘਰ ਦਾ ਕੰਮ ਕਰਕੇ, ਖਾਣਾ ਖੁਣਾ ਖਾ ਕੇ, ਤੇ ਹੁਣ ਆਪਾਂ ਜਾਵਾਂਗੇ ਕਿਤੇ ਘੁੰਮਣ। ਇੱਕ ਤੇ ਇੱਕ ਮੱਖੀਆਂ ਆ ਗਈਆਂ ਇੱਥੇ, ਧੁੱਪ ਬਾਅਦ ਚ ਆਉਂਦੀ, ਮੱਖੀਆਂ ਪਹਿਲਾਂ ਆ ਜਾਂਦੀਆਂ। ਪਹਿਲੀ ਗੱਲ ਤਾਂ ਧੁੱਪ ਹੀ ਨਹੀਂ ਚੜ੍ਹਦੀ, ਠੰਡ ਰਹਿੰਦੀ, ਤੇ ਜੇ ਕਿਤੇ ਧੁੱਪ ਚੜ੍ਹ ਜੇ ਤੇ ਮੱਖੀਆਂ ਆ ਜਾਂਦੀਆਂ। ਦੁਖੀ ਕੀਤਾ ਪਿਆ ਇਹਨਾਂ ਨੇ ਮੈਨੂੰ। ਹੋਰ ਤੁਸੀਂ ਸੁਣਾਓ? ਮੇਰੇ ਨਾਲ ਇੱਥੇ ਜਿੱਦਾਂ ਬੜੀਆਂ ਹਾਸੇ ਹਾਸੇ ਵਾਲੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ, ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲਈ ਅੱਜ ਮੈਂ ਪਹਿਲਾਂ ਥੋੜ੍ਹਾ ਚਿਰ ਪਹਿਲਾਂ ਹੀ ਮੈਂ ਤੁਹਾਡੇ ਨਾਲ ਵੀਡੀਓ ਤੇ ਗੱਲ ਕਰ ਲਾਂ। ਜਿਵੇਂ ਕਿ ਬੋਲੀ ਨਾ ਆਉਣ ਕਰਕੇ ਕਾਫੀ ਚੀਜ਼ਾਂ ਦੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਜੋ ਇੱਥੇ ਇੰਗਲਿਸ਼ ਵੀ ਲੋਕ ਜਿਹੜੇ ਆ ਉਹ ਘੱਟ ਹੀ ਬੋਲਦੇ ਆ, ਇੰਗਲਿਸ਼ ਬਹੁਤ ਘੱਟ ਬੋਲਦੇ ਆ, ਘੱਟ ਨਹੀਂ ਬਹੁਤ ਘੱਟ। ਅਗਰ ਸੌ ਬੰਦਾ ਖੜ੍ਹਾ ਤਾਂ ਸੌ ਬੰਦੇ ਚੋਂ ਸ਼ਾਇਦ ਤੁਹਾਨੂੰ ਦੋ ਜਾਂ ਚਾਰ ਬੰਦੇ ਮਿਲਣੇ ਜਿਨ੍ਹਾਂ ਨੇ ਇੰਗਲਿਸ਼ ਬੋਲਣੀ, ਬਾਕੀ ਸਾਰੇ ਪੁਰਤਗੇਸੀ ਬੋਲਦੇ ਆ, ਹੈ ਨਾ। ਕੰਮ ਦੇ ਉੱਤੇ ਹੁੰਦਾ ਕੀ ਆ, ਮੈਂ ਜਿੱਥੇ ਜੋਬ ਕਰਦੀ ਹਾਂ ਕੁਛ ਚੀਜ਼ਾਂ ਤੇ ਉਹ ਮੈਨੂੰ ਸਮਝਾ ਦਿੰਦੇ ਆ ਤੇ ਕੁਛ ਚੀਜ਼ਾਂ ਮੈਨੂੰ ਉਹਨਾਂ ਦੀਆਂ ਸਮਝ ਨਹੀਂ ਆਉਂਦੀਆਂ। It means ਗੱਲ ਮੁੱਕਦੀ, ਮੈਂ ਜਦੋਂ ਜਨਮ ਲਿਆ ਸੀ ਤੇ ਮਾਂ ਪਿਓ ਨੂੰ ਖੁਸ਼ੀ ਹੋਣੀ ਮੇਰੇ ਨੂੰ ਕਿ ਮੈਂ ਸਾਡਾ ਬੱਚਾ ਇੱਕ ਹੈਲਥੀ ਪੈਦਾ ਹੋਇਆ, ਜਿਹੜਾ ਕਿ ਵਧੀਆ ਬੋਲਦਾ ਆ, ਚੱਲਦਾ ਫਿਰਦਾ ਚੰਗਾ ਆ, it means ਕਿ ਵਧੀਆ ਆ, ਫਿਜ਼ੀਕਲੀ ਫਿੱਟ ਆ, ਹੈ ਨਾ। ਪਰ ਮੈਂ ਪੁਰਤਗਾਲ 'ਚ ਆ ਕੇ ਇੱਕ ਚੀਜ਼ ਫੀਲ ਕੀਤੀ ਕਿ ਮੈਂ ਤਾਂ ਗੂੰਗੀ ਆ। ਗੂੰਗੀ ਮੈਂ ਆਪਣੇ ਆਪ ਨੂੰ ਇਸ ਕਰਕੇ ਕਿਹਾ ਆ ਕਿਉਂਕਿ ਮੈਂ ਅੱਠ ਘੰਟੇ ਮਤਲਬ ਕਿ ਜੋਬ 'ਤੇ ਰਹਿੰਦੀ ਹਾਂ ਅਤੇ ਅੱਠ ਘੰਟੇ ਵਿੱਚੋਂ ਮੇਰੇ ਖਿਆਲ ਨਾਲ ਮੈਂ ਇੱਕ ਦੋ ਸ਼ਬਦ ਹੀ ਬੋਲ ਪਾਉਂਦੀ ਹਾਂ ਜਿਹੜੇ ਮੈਨੂੰ ਆਉਂਦੇ ਆ, ਬਾਕੀ ਮੈਂ ਕੁਛ ਨਹੀਂ ਬੋਲ ਪਾਉਂਦੀ। ਅਤੇ ਅੱਠ ਘੰਟੇ ਮੇਰਾ ਮੂੰਹ ਬੰਦ ਰਹਿੰਦਾ ਆ। ਅੱਠ ਘੰਟੇ it means ਕਿ ਮੈਂ ਗੂੰਗਾ ਫੀਲ ਕਰਦੀ ਹਾਂ ਆਪਣੇ ਆਪ ਨੂੰ ਕਿ ਮੈਂ ਬੋਲ ਨਹੀਂ ਸਕਦੀ। ਮੈਂ ਸਾਰਾ ਕੁਛ ਉਹਨਾਂ ਨੂੰ ਇਸ਼ਾਰਿਆਂ ਨਾਲ ਸਮਝਾਉਂਦੀ ਹਾਂ ਅਤੇ ਜਾਂ ਫਿਰ ਟਰਾਂਸਲੇਟਰ ਬਾਬਾ। It means ਕਿ ਮੇਰੀ ਜ਼ਿੰਦਗੀ 'ਚ ਸਭ ਤੋਂ ਵੱਧ ਕੰਮ ਆਉਣ ਵਾਲੀ ਚੀਜ਼ ਆ ਗੂਗਲ ਟਰਾਂਸਲੇਟਰ, ਜਿਹਦੇ ਕਰਕੇ ਮੈਂ ਇੱਥੇ ਸਰਵਾਈਵ ਕਰ ਪਾਉਂਦੀ ਹਾਂ, ਹੈ ਨਾ। ਅਤੇ ਰੱਬ ਨੇ ਜੀਭ ਦਿੱਤੀ, ਬੋਲੀਆਂ ਦਿੱਤੀਆਂ, ਪਰ ਇੰਗਲਿਸ਼, ਹਿੰਦੀ, ਪੰਜਾਬੀ ਤੋਂ ਇਲਾਵਾ ਮੈਨੂੰ ਹੋਰ ਕੋਈ ਬੋਲੀ ਨਹੀਂ ਆਉਣ ਕਰਕੇ ਇੱਥੇ ਆ ਕੇ ਪਤਾ ਲੱਗਾ ਕਿ ਸਾਨੂੰ ਬੜਾ ਕੁਛ ਸਿੱਖਣ ਦੀ ਲੋੜ ਆ ਜੇ, ਬੜਾ ਕੁਛ ਅੱਗੇ ਜ਼ਿੰਦਗੀ 'ਚ ਪਿਆ ਹੋਇਆ ਹੈ। ਇੱਕ ਚੀਜ਼ ਹੋਰ ਆ, ਜਾਨਵਰਾਂ ਦੀ ਭਾਸ਼ਾ ਜਿੱਥੇ ਮਰਜ਼ੀ ਚੱਲ ਜਾਓ ਸੇਮ ਹੀ ਆ। ਜੇ ਬਿੱਲੀ ਆ ਤਾਂ ਉਹ ਮਿਆਊ ਮਿਆਊ ਕਰੇਗੀ, ਜੇ ਕੁੱਤਾ ਹੈ ਤਾਂ ਭੌਂ ਭੌਂ ਕਰੇਗਾ, ਜੇ ਗਾਂ ਵਾ ਤੇ ਉਹ ਵੀ ਸੇਮ ਬੋਲੀ ਬੋਲੇਗੀ। ਜਿਹੜੀ ਮਰਜ਼ੀ ਕੰਟਰੀ 'ਚ ਚੱਲ ਜਾਓ, ਸਾਰੀਆਂ ਕੰਟਰੀਆਂ 'ਚ ਸੇਮ ਹੀ ਲੈਂਗੁਏਜ ਯੂਜ਼ ਹੋਏਗੀ। ਪਰ ਇਨਸਾਨ ਦੀ ਹਰ ਜਗ੍ਹਾ ਜਾ ਕੇ ਲੈਂਗੁਏਜ ਚੇਂਜ ਹੋਣੀ, ਇਹ ਵੀ ਬੜੀ ਵੈਸੇ ਸੋਚਣ ਵਾਲੀ ਗੱਲ ਆ ਨਾ, ਕਿ ਇਨਸਾਨ ਜਿੱਥੇ ਚੱਲ ਜੇ ਉੱਥੇ ਲੈਂਗੁਏਜ, it means ਕਿ ਆਹ ਤੇ ਚਲੋ ਕੰਟਰੀ ਆਊਟ ਆ, ਆਪਾਂ ਸਟੇਟ ਆਊਟ ਵੀ ਚੱਲ ਜਾਈਏ ਲੈਂਗੁਏਜ ਚੇਂਜ ਹੋ ਜਾਂਦੀ ਆ, ਹੈ ਨਾ। ਅਤੇ ਇਹ ਵੀ ਚਲੋ, ਬਾਕੀ ਤੁਹਾਨੂੰ ਜਿੱਥੇ ਘੁੰਮਣ ਫਿਰਨ ਜਾਵਾਂਗੇ, ਅੱਜ ਗਰੋਸਰੀ ਲੈਣ ਜਾਵਾਂਗੇ, ਸ਼ਾਇਦ ਹੋ ਸਕਦਾ ਕਿਤੇ ਥੋੜ੍ਹਾ ਐਡਵੈਂਚਰ ਕਰਨ ਵੀ ਜਾਈਏ, ਅਤੇ ਜਿੱਥੇ ਵੀ ਜਾਵਾਂਗੇ ਉੱਥੇ ਦੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਅੱਜ ਦਾ ਬਲੌਗ ਮੇਰਾ ਇਹੀ ਰਹੇਗਾ ਸੈਚਰਡੇ ਦਾ, ਤੇ ਮੇਰੇ ਖਿਆਲ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਾਰੇ ਠੀਕ ਠਾਕ ਹੋ? I hope ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ, ਜਿਹੜਾ ਕਿ ਸਾਡੇ ਏਰੀਆ 'ਚ ਇੱਕੋ ਹੀ ਆ ਔਰ ਸਾਡੇ ਤੋਂ ਚਾਲੀ ਕਿਲੋਮੀਟਰ ਦੂਰ ਪੈਂਦਾ ਆ। ਤੇ ਆਪਾਂ ਐਤਵਾਰ ਦੇ ਦਿਨ ਹੀ ਉੱਥੇ ਰੌਣਕ ਹੁੰਦੀ ਆ ਨਾ, ਤੇ ਸੰਗਤ ਕਾਫੀ ਹੁੰਦੀ ਆ। ਆਪਾਂ ਨਾਲੇ ਮੱਥਾ ਟੇਕਾਂਗੇ, ਨਾਲੇ ਮਹਾਰਾਜ ਦਾ ਸ਼ੁਕਰਾਨਾ ਕਰਾਂਗੇ। ਕਾਫੀ ਦਿਨਾਂ ਤੋਂ ਨਹੀਂ ਗਏ ਹੈਗੇ ਤੇ ਕਾਫੀ ਪ੍ਰੋਬਲਮਾਂ ਆਈਆਂ ਜਿਨ੍ਹਾਂ ਤੋਂ ਰੱਬ ਨੇ ਆਪ ਹੱਥ ਦੇ ਕੇ ਬਚਾਇਆ, ਤੇ ਆਪਾਂ ਉਹ ਚੀਜ਼ ਨੂੰ ਲੈ ਕੇ ਅੱਜ ਮਹਾਰਾਜ ਦਾ ਸ਼ੁਕਰਾਨਾ ਕਰਨ ਲਈ ਗੁਰਦੁਆਰਾ ਸਾਹਿਬ ਚੱਲੇ ਆ। ਤੇ ਤੁਹਾਨੂੰ ਉੱਥੇ ਦਾ ਗੁਰਦੁਆਰਾ ਸਾਹਿਬ ਵੀ ਦਿਖਾਵਾਂਗੇ ਆਪਾਂ। ਤੇ ਜਿਹੜੇ ਇਸ ਏਰੀਏ 'ਚ ਰਹਿੰਦੇ ਨੇ ਉਹਨਾਂ ਨੂੰ ਵੀ ਆਪਾਂ ਰਿਕੁਐਸਟ ਕਰਾਂਗੇ ਕਿ ਜਿਹੜਾ ਗੁਰਦੁਆਰਾ ਸਾਹਿਬ ਆ ਉਹਦੀ ਗਰੋਥ ਵਾਸਤੇ ਆਪਾਂ ਨਾ ਸਾਰੇ ਜਾਣੇ ਉੱਥੇ ਜਾਈਏ ਤੇ ਉੱਥੇ ਜਾ ਕੇ ਮੱਥਾ ਟੇਕੀਏ, ਤੇ ਆਪਾਂ ਹਰ ਇੱਕ ਬੰਦਾ ਉੱਥੇ ਆਪਣਾ ਹਿੱਸਾ ਪਾਵੇ, ਤੇ ਆਪਾਂ ਸਾਰੇ ਹੀ ਆਪਣੇ ਧਰਮ ਨਾਲ ਜਾਂ ਆਪਣੇ ਰਿਲੀਜਨਸ ਨਾਲ, ਆਪਣੇ ਮਤਲਬ ਕਿ ਸਾਡੇ ਜਿਹੜੇ ਧਰਮ ਆ, ਸਾਡਾ ਜਿਹੜਾ ਸਿੱਖ ਧਰਮ ਆ, ਆਪਾਂ ਕਿਤੇ ਵੀ ਰਹੀਏ ਆਪਾਂ ਉਹਦੇ ਨਾਲ ਜੁੜੇ ਰਹੀਏ ਜੁੜੇ ਰਹੀਏ ਤੇ ਆਪਾਂ ਉਹਦਾ ਹਰ ਜਗ੍ਹਾ ਧਿਆਨ ਰੱਖੀਏ ਕਿ ਆਪਾਂ ਕਿੱਥੇ ਕੀ ਕਰਨਾ ਆ, ਕਿੱਦਾਂ ਮਤਲਬ ਕਿ ਸਾਨੂੰ ਜੇ ਸਾਡੇ ਗੁਰਦੁਆਰਾ ਸਾਹਿਬ ਆ ਤੇ ਆਪਾਂ ਉੱਥੇ ਜਾਵਾਂਗੇ, ਆਪਾਂ ਮੱਥਾ ਟੇਕਾਂਗੇ, ਸੰਗਤਾਂ ਇਕੱਠੀਆਂ ਹੋਣਗੀਆਂ ਤੇ ਉੱਦਾਂ ਦੀ ਉੱਦਾਂ ਗੁਰਦੁਆਰਾ ਸਾਹਿਬ ਦੀ ਗਰੋਥ ਜਿਹੜੀ ਆ ਉਹ ਹੁੰਦੀ ਰਹੇਗੀ। ਤੇ ਜੇ ਆਪਾਂ ਗੁਰਦੁਆਰਾ ਸਾਹਿਬ ਜਾਣਾ ਹੀ ਨਹੀਂ, ਉੱਥੇ ਆਪਾਂ ਮੱਥਾ ਟੇਕਣ ਹੀ ਨਹੀਂ ਜਾਣਾ ਜਾਂ ਆਪਣਾ ਦਸਵੰਧ ਕੱਢਣਾ ਹੀ ਨਹੀਂ ਆ ਮਹਾਰਾਜ ਦੀਆਂ ਦਿੱਤੀਆਂ ਦਾਤਾਂ ਵਿੱਚੋਂ, ਤੇ ਫਿਰ ਗੁਰਦੁਆਰਾ ਸਾਹਿਬ ਦੀ ਗਰੋਥ ਜਿਹੜੀ ਉਹ ਇੰਨੀ ਨਹੀਂ ਹੋਣੀ ਹੈ ਨਾ। ਇਸ ਕਰਕੇ ਆਪਾਂ ਉੱਥੇ ਜਾ ਕੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਕਿੱਦਾਂ ਦਾ ਗੁਰਦੁਆਰਾ ਸਾਹਿਬ ਆ ਉੱਥੇ। ਤੇ ਨਾਲੇ ਆਪਾਂ ਨੂੰ ਉੱਥੇ ਜਾ ਕੇ ਤੁਹਾਨੂੰ ਪਤਾ ਹੀ ਆ, ਇੱਕ ਸਾਡੇ ਲਈ ਇੱਕ ਉਹ ਇੱਦਾਂ ਦਾ ਸਥਾਨ ਕਿ ਜਿੱਥੇ ਸਾਡਾ ਕਿੰਨਾ ਵੀ ਮਨ ਪਰੇਸ਼ਾਨ ਹੋਵੇ, ਦੁਖੀ ਹੋਈਏ, ਕੁਛ ਵੀ ਹੋਈਏ, ਤੇ ਆਪਾਂ ਜਦੋਂ ਮਹਾਰਾਜ ਦੀਆਂ ਚਰਨਾਂ ਵਿੱਚ ਆ ਕੇ ਸੀਸ ਨਿਵਾ ਦਿੰਦੇ ਹਾਂ ਤੇ ਸਾਡਾ ਸਾਰਾ ਹੀ ਜਿਹੜਾ ਵਾ ਦੁੱਖ ਜਿਹੜਾ ਦੂਰ ਹੋ ਜਾਂਦਾ ਵਾ, ਦਿਮਾਗ ਰਿਲੈਕਸ ਹੋ ਜਾਂਦਾ ਹੈ ਨਾ। ਤੇ ਚਲੋ ਆਪਾਂ ਮਿਲਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਹੁਣ।
ਲਓ ਜੀ, ਗੁਰਦੁਆਰਾ ਸਾਹਿਬ ਤੋਂ ਹੋ ਗਈ ਵਾਪਸੀ। ਗੁਰਦੁਆਰਾ ਸਾਹਿਬ ਦੀ ਪੂਰੀ ਵੀਡੀਓ ਮੈਂ ਨਹੀਂ ਬਣਾ ਪਾਈ ਕਿਉਂਕਿ ਉੱਥੇ ਵੀ ਇੱਕ ਮਸਲਾ ਚੱਲਦਾ ਪਿਆ ਸੀ, ਮੇਰੇ ਖਿਆਲ ਨਾਲ ਗੋਲਕ ਨੂੰ ਲੈ ਕੇ ਕਿ ਬਾਬਾ ਜੀ ਨੂੰ ਲੈ ਕੇ, ਜੋ ਸਾਡੇ ਪੰਜਾਬੀਆਂ ਦੇ ਮਸਲੇ ਹੁੰਦੇ ਗੁਰਦੁਆਰਾ ਸਾਹਿਬ 'ਚ। ਪੰਜਾਬ ਵਾਲਾ ਹੀ ਸੇਮ ਹਾਲ ਇੱਥੇ ਕੀਤਾ ਹੋਇਆ ਵਾ। ਉੱਥੇ ਡਿਸਕਸ਼ਨਾਂ ਚੱਲਦੀਆਂ ਪਈਆਂ ਸੀ ਇਹੋ ਚੀਜ਼ ਨੂੰ ਲੈ ਕੇ ਤੇ ਆਪਾਂ ਉਹ ਚੀਜ਼ ਨੂੰ ਲੈ ਕੇ ਨਹੀਂ ਵੀਡੀਓ ਬਣਾਈ ਕਿ ਕਿਤੇ ਮਤਲਬ ਕੋਈ ਜਾਂਦਾ ਮਸਲਾ ਹੋ ਜਾਂਦਾ ਕਿ ਹਨਾ ਲੜਾਈ ਚੱਲਦੀ ਪਈ ਹੋਵੇ ਤੇ ਇੱਕ ਜਣਾ ਵੀਡੀਓ ਬਣਾਵੇ, ਇਹ ਚੰਗਾ ਨਹੀਂ ਲੱਗਦਾ। ਤੇ ਆਪਾਂ ਮੱਥਾ ਟੇਕਿਆ ਤੇ ਘੜੀ ਆਪਾਂ ਉੱਥੇ ਬੈਠੇ। ਉਸ ਤੋਂ ਬਾਅਦ ਹੁਣ ਆਪਾਂ ਦੇਸੀ ਸਮਾਨ ਆਪਣਾ ਲੈਣਾ ਸੀ, ਜਿਵੇਂ ਕਿ ਚਾਹ ਪੱਤੀ ਵਗੈਰਾ, ਉਹ ਲੈ ਕੇ ਤੇ ਹੁਣ ਆਪਾਂ ਚੱਲੇ ਹਾਂ ਇੱਕ ਫਿਰ ਸਮਾਨ ਲੈਣ, ਠੀਕ ਹੈ? ਤੇ ਵੀਡੀਓ ਬਣਾਵਾਂਗੇ ਉੱਥੇ ਵੀ ਤੇ ਉਸ ਤੋਂ ਬਾਅਦ ਆਪਾਂ ਸਿੱਧੇ ਘਰ ਜਾਵਾਂਗੇ। ਤੇ ਐਤਵਾਰ ਸਾਡਾ ਹੋ ਗਿਆ ਖਤਮ। ਸ਼ਨੀਵਾਰ ਆਪਾਂ ਘਰੇ ਖਤਮ ਕਰ ਲਿਆ ਸੀ, ਮੀਂਹ ਪੈਣ ਡਿਆ ਸੀ ਤੇ ਆਪਾਂ ਘਰੇ ਰਹੇ। ਤੇ ਹੁਣ ਸੋਮਵਾਰ ਤੋਂ ਫਿਰ ਤੁਹਾਡੀਆਂ ਕੱਲ੍ਹ ਦੀਆਂ ਸ਼ੁਰੂਆਤਾਂ ਕੰਮ ਦੀਆਂ ਤੇ ਫਿਰ ਸ਼ੁੱਕਰਵਾਰ ਤੱਕ ਉੱਦਾਂ ਹੀ ਦਿਨ ਚੱਲਣਾ ਆ। ਸਵੇਰੇ ਸਾਢੇ ਤਿੰਨ ਉੱਠੇ, ਕੰਮ ਤੇ ਗਏ, ਆ ਗਏ, ਰੋਟੀ ਬਣਾਈ, ਖਾਧੀ, ਸੌਂ ਗਏ, ਇਹੀ ਕੁਝ ਚੱਲਣਾ। ਤੇ ਚਲੋ ਮਿਲਦੇ ਹਾਂ ਤੁਹਾਨੂੰ ਹੁਣ ਅੱਗੇ ਫਿਰ। ਲਓ ਜੀ, ਆਪਾਂ ਆ ਗਏ ਆ ਸ਼ਾਪਿੰਗ ਕਰਨ। ਈ ਇੱਧਰ ਸਮਾਈਲ ਦੇ ਦਿਓ ਮਾੜੀ ਜੀ। ਇੱਧਰ ਇੱਧਰ ਦੇਖ ਲਓ, ਦੇਖਣਾ ਕਿੱਥੇ ਆ, ਸੜੇ ਪਏ ਆ ਕਿਉਂਕਿ ਹੁਣ ਮੈਂ ਜ਼ਿਆਦਾ ਪੈਸੇ ਖਰਚਾ ਦੇਣੇ ਇਹਨਾਂ ਦੇ। ਸੋ ਪਤਾ ਨਹੀਂ ਹੁਣ ਦੇਖੋ ਕੀ ਕੀ ਲੈਣੇ ਆ। ਫਸਟ ਆਫ ਆਲ ਤਾਂ ਮੈਂ ਆਈਸਕ੍ਰੀਮ ਲੈਣੀ ਹੈ ਤੇ ਗਰੋਸਰੀ ਕਰਾਂਗੇ। ਗਰੋਸਰੀ ਮੇਨ ਆ। ਕੱਪੜੇ ਤੇ ਮੈਂ ਕੁਛ ਇੰਡੀਆ ਤੋਂ ਮੰਗਾ ਲਏ, ਕੁਛ ਇੱਥੋਂ ਥੋੜੇ ਬਹੁਤ ਬਾਏ ਕੀਤੇ ਸੀ। ਜਦੋਂ ਇੱਥੋਂ ਲੈਣੇ ਹੁੰਦੇ ਮੈਨੂੰ ਸਭ ਤੋਂ ਵੱਡਾ ਹੋਲ ਪੈ ਜਾਂਦਾ। ਲਈਏ ਕੁਛ। ਸਭ ਤੋਂ ਵੱਡਾ ਹੋਲ ਮੈਨੂੰ ਪੈਂਦਾ ਹੈ ਕਿ ਜਿਹੜਾ ਕਿ ਹੁਣ ਜਿੱਦਾਂ ਆਈਸਕ੍ਰੀਮ ਜਿਹਦੇ ਵਿੱਚ ਉਹ ਹੀ ਸਾਰਾ ਕੁਝ ਉਹ ਮਤਲਬ ਆ, ਇਹਦੇ ਵਿੱਚ ਕੋਨ ਨਹੀਂ ਆ।
ਕੌਣ ਹੈ?
ਆਹੋ, ਤੇ ਦਹੀਂ ਲਿਆ ਜਾਂਦਾ, ਦਹੀਂ। ਇਹ ਕੀ ਲਿਆ ਰਹੇ?
ਦਹੀਂ ਹੈ। ਦੇਖਣ ਆ ਰੇਟ ਸਸਤਾ ਕਿ ਮਹਿੰਗਾ, ਉਹ ਵੀ ਦੇਖਣਾ ਪੈਂਦਾ ਨਾ।
ਠੀਕ ਹੈ। ਕਿਉਂ?
ਇੱਕੋ ਜਿਹੇ ਦਹੀਂ ਆ, ਰੇਟ ਕਿਸੇ ਦਾ ਵੱਧ ਆ, ਕਿਸੇ ਦਾ ਘੱਟ।
ਹਾਂ ਹੈ।
ਕੰਧ ਜੇ ਨਾ ਵਾਜੀ ਵੀਡੀਓ ਬਣਾਉਂਦੇ ਬਣਾਉਂਦੇ
ਉਹ ਗੋਰੇ ਨੇ ਬੜਾ ਸੜਿਆ ਜਿਹਾ ਮੂੰਹ ਬਣਾਇਆ, ਇਸ ਕਰਕੇ ਮੈਂ ਵੀਡੀਓ ਪਰੇ ਕਰ ਲਈ। ਹੈਂ,
ਅੱਜ ਭੀੜ ਹੀ ਬੜੀ ਹੈ ਇੱਥੇ। ਦੁੱਧ ਲੈ ਕੇ।
ਦੇਖਿਆ? ਪਤਾ ਲੱਗ ਗਿਆ, ਸੰਡੇ ਸੈਚਰਡੇ ਲੋਕੀ ਬਾਹਰ ਆਉਂਦੇ ਆ, ਪਤਾ ਲੱਗ ਗਿਆ।
ਆਹ
ਸੋਹਣੀਆਂ
ਮੇਰੇ ਮੇਰੇ ਬਾਹਰ ਆਉਣ ਤੇ ਬੈਨ ਆ।
ਸੋਹਣੀਆਂ ਸੋਹਣੀਆਂ ਮੀਮਾਂ ਵੇਖ ਕੇ ਪਤਾ ਲੱਗਾ।
ਆ ਆ ਤੂੰ ਕਹਿੰਦੀ ਸੀ ਦੁੱਧ ਪੀਣਾ, ਕੋਕੋਨਟ ਵਾਲਾ ਪੀਣਾ ਈ?
ਮੈਨੂੰ ਨਾ ਟੇਸਟੀ ਜਿਹਾ ਉਹ ਟੇਸਟੀ ਜਿਹੀ ਚਾਹੀਦਾ, ਚਾਹੇ ਕੁਛ ਇੱਕ ਦੇ ਦਿਓ, ਇੱਕ ਬੋਤਲ ਲੈ।
ਬਦਾਮ ਪਾਏ।
ਨਹੀਂ, ਉਹ ਕੋਸਟਲੀ ਬੜੀ ਹੈ ਤੇ।
ਕੋਈ ਨਹੀਂ, ਤਾਂ ਹੋ
ਉਹ ਨਹੀਂ, ਇੰਨੀ ਕੋਸਟਲੀ
ਆਹੋ, ਇਹਨਾਂ ਨੇ ਸਮਾਨ ਵੀ ਪਾਇਆ ਨਾ ਵਿੱਚ।
ਆ। ਇਹ 'ਚ ਛੋਟੇ ਚ ਲੈ ਲੈਨੇ ਆ।
ਪੈਡੀ ਲੈਣੀ? ਪੈਡੀਗਰੀ, ਪੈਡੀਗਰੀ ਲੈਣੀ ਆ ਕੁੱਤਿਆਂ ਨੂੰ ਪਾਉਣ ਵਾਲੀ।
ਪੈਡੀਗਰੀ ਕੀ ਹੁੰਦੀ? ਹੁਣ ਮੈਂ ਹੁਣ ਮੈਂ ਕੁੱਤੇ ਰੱਖਾਂਗੀ ਹੈ ਨਾ।
ਉੱਥੇ ਰੱਖਾਂਗੇ ਨਹੀਂ, ਤੇਰੇ ਲਈ ਕਹਿਣ ਡਿਆ।
Varinder, this is bad, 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 Varinder, bad, bad, you know, bad, bad, boy, bad, yeah, bad.
ਜਿੱਦਾਂ ਤੂੰ ਬੋਲ ਜਿੱਦਾਂ ਤੂੰ ਬੋਲਦੀ ਆ ਨਾ, ਜਿੱਦਾਂ ਤੂੰ ਬੋਲਦੀ ਆ, ਤੈਨੂੰ ਚਾਹੀਦੀ ਹੈਗੀ ਉਦਾਂ ਵੈਸੇ ਥੋੜੀ ਪ੍ਰੋਟੀਨ ਵੱਧ ਜੂ। ਚੱਲ ਆ ਜਾ, ਇੱਧਰ ਨੂੰ ਆਇਆ।
ਆ ਮੈਂ ਪੀ ਲਾਂ।
ਲੈ ਲਾ ਇੱਕ, ਲੈ ਲਾ ਵਿੱਚੋਂ।
ਪਰ ਇਹ ਵੀ ਇਹ ਵੀ ਟੂ ਦੀ, ਉਹ ਵੀ ਟੂ ਦਾ, ਉਹ ਏਡਾ ਟੂ ਦਾ, ਇਹ ਛੋਟਾ ਟੂ ਦਾ। ਅੱਛਾ, ਮੇਰੇ ਖਿਆਲ ਨਾਲ ਇਹ ਵੱਡਾ ਵਾ, ਇਦਾਂ ਵਾ, ਹਨਾ?
ਹਾਂ,
ਉਹੀ ਲੈ ਲਈਏ ਫਿਰ ਕੋਕੋਨਟ ਆਲ। ਮੈਨੂੰ ਕੋਕੋਨਟ ਵਧੀਆ ਆ ਮੇਰੇ ਖਿਆਲ ਨਾਲ। ਹਾਂ, ਮੈਨੂੰ ਵਧੀਆ ਆ।
ਆ ਜਾਓ। ਆ ਜਾਓ ਮੈਡਮ ਜੀ, ਆਂਡੇ ਖਾਣੇ ਜੇ? ਹੁਣ ਤਾਂ ਖਾ ਹੀ ਲੈਂਦੇ ਜੀ।
ਆਹੋ, ਆਂਡੇ ਖਾਣੇ ਮੈਂ ਇੱਥੇ। ਸੁੱਖ ਰੱਖੇ ਬਾਬਾ। ਦੁੱਧ ਨਹੀਂ, ਪੂਰੇ ਦੀ ਲੋੜ ਨਹੀਂ ਹੈਗੀ ਆਪਾਂ ਨੂੰ, ਖੁੱਲਾ ਹੋਵੇ ਆ।
ਪਰ ਬਚਿਆ ਰਹੂਗਾ ਤੇ ਵਿੱਚ ਪਨੀਰ ਪਨੂਰ ਬਣਾਉਣਾ।
ਚਲੋ ਵੇਖ ਲਓ, ਅਗ ਫਿਰ ਅ, ਆਪਾਂ ਖੜਾਂਗੇ ਨਹੀਂ ਅਗਲੀ ਵਾਰੀ, ਹਨਾ?
ਆਹੋ, ਚੱਲ
ਜਿਹੜੇ ਉਹ ਹੁੰਦੇ ਆ ਆ ਕਿੰਨੇ ਖਰਾਬ ਆ, ਕਹਿੰਦੇ ਆ ਤੇਰੇ ਵਾਲਾ ਖਾਣਾ ਆਇਆ ਹੈ।
ਬੰਨੇ ਨਾਲ
ਇਹ ਮੈਨੂੰ ਆਹ ਕੈਟਾਗਰੀ ਦੀ ਸਮਝਦੇ ਆ। ਇਹਨਾਂ ਨੂੰ ਨਾ ਮਤਲਬ ਦੱਸਣ ਵਾਲਾ ਹੋਇਆ ਪਿਆ। ਹੁਣ ਜੇ ਮੈਂ ਕਿਤੇ ਇਹਨਾਂ ਦੀ ਸੱਚਾਈ ਦੱਸਦਾ ਨਾ, ਫਿਰ ਇਹਨਾਂ ਨੇ ਗੁੱਸਾ ਕਰ ਲੈਣਾ। ਇਸ ਕਰਕੇ ਮੈਂ ਨਹੀਂ ਕਹਿਣਾ ਇਹਨਾਂ ਨੂੰ ਕੁਛ ਵੀ। ਤੁਹਾ- ਤੁਹਾਡੇ ਵਾਲਾ ਖਾਣਾ ਹੈਗਾ, ਪਤਾ ਤੁਹਾਨੂੰ? ਪਤਾ ਤੁਹਾਡੇ ਵਾਲਾ ਖਾਣਾ ਵੀ ਪਿਆ? ਪਤਾ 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 ਤੁਹਾਨੂੰ ਫਰਮਾਸੋ ਹੁੰਦਾ ਕੀ ਆ?
ਆਵਾਜ਼ ਮਾਰਨ ਨਹੀਂ ਤੂੰ ਮੈਨੂੰ?
ਹਾਂਜੀ ਹਾਂਜੀ, ਤੁਹਾਨੂੰ ਆਈ ਮਾਰੀ। ਫਰਮਾਸੋ ਹੁੰਦਾ ਕੀ ਆ?
ਆਵਾਜ਼ ਨਹੀਂ ਆਈ। ਟ੍ਰੇਨਿੰਗ।
ਅੱਛਾ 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 ਅੱਛਾ, ਫਿਰ ਠੀਕ ਆ।
ਆ ਲੈਣਾ ਵਾਈਬ੍ਰੇਟਰ ਜਾਂ ਲੈਣੀ ਆ?
ਓਏ, ਆ ਆ ਕੀ ਪਈ ਹੈ? ਇਹ ਕੀ ਹੈ?
ਬਕਲਾਓ, ਬਕਲਾਓ ਕਹਿੰਦੇ, ਇੱਥੇ ਦੀ ਫੇਮਸ ਹੈ ਪੁਰਤਗਾਲ ਦੀ।
ਕੀ ਹੈ?
ਇਹ ਪੁਰਤਗਾਲ ਦੀ ਫੇਮਸ ਮੱਛੀ ਹੈ ਬਕਲਾਓ।
ਆ ਨਾ ਪੁਰਤਗਾਲ ਦੀ ਸਭ ਤੋਂ ਫੇਮਸ ਮੱਛੀ ਹੈ ਤੇ ਸਾਰੇ ਖਾਂਦੇ ਇਹਨੂੰ,
ਹਾਂ, ਨਹੀਂ ਦੇ ਘਰ ਖੜਨ ਡੇ ਆ।
ਮਤਲਬ ਸਾਰੇ ਘਰ ਖੜਨ ਦੇ ਬਣਾਉਣ ਲਈ। ਮੈਨੂੰ ਤੇ ਵੇਖ ਕੇ ਮੁਸ਼ਕ ਆਣ ਡਈ ਇਹ ਚੋਂ। ਤੇ ਆਹ ਵੇਖੋ ਕਿੱਦਾਂ ਭੈ ਇਹਦਾ ਕ- ਖਾਣਾ ਕਿੱਡਾ ਈ ਓ ਵਿੱਚ ਪਤਾ ਸ਼ਰਾਬ ਸ਼ਰੂਬ ਪਈ ਹੈ ਵਿੱਚ, ਜੋ ਵੀ ਆ ਡਰਿੰਕ ਉਹ ਪਈ ਓ। ਤੇ ਇਹ ਭਾਵੇਂ ਇਹ ਕੀ ਸਿਸਟਮ ਆ, ਪਤਾ ਨਹੀਂ। ਆ ਵੇਖੋ, ਆਹ ਠੀਕ ਆ ਨਾ? ਆਹ ਲੋ ਜੀ, ਆਪਾਂ ਲਏ ਐਪਲ। ਆਹ ਕੀ ਕੀ ਲਿਖਿਆ ਉਹਨਾਂ ਨੇ? ਪ੍ਰੋਡਕਟ
ਪੇਰਾ
ਕੀ ਮਤਲਬ
ਨਾਖਾਂ
ਆ?
ਤੇ ਆਹੋ, ਤੇ ਹੁਣ
ਇੱਕ ਸੌ ਨੜਿੰਨਵੇਂ, ਨੜਿੰਨਵੇਂ ਨੂੰ ਉਹਨਾਂ ਨੇ ਲੈਸ ਕੀਤਾ ਵਾ।
ਲੈਣਾ ਵਾ,
ਆਹ ਵੇਖੋ,
ਲੈ ਲਾ।
ਕੀ ਆ ਇਹ ਲਿਖਿਆ? ਕੀ, ਕਿਉਂ ਲਿਖਿਆ ਏਦਾਂ?
ਮੈਨੂੰ ਕੀ ਪਤਾ,
ਕੀ ਹੈ ਕੀ? ਉਹ ਸਮਝ ਲੱਗੇਗੀ ਤਾਂ ਹੀ ਆ। ਇੱਕ ਹੀ ਬੜਾ ਹਨਾ, ਮਹਿੰਗੇ ਬੜੇ ਆ। ਕਿੰਨੇ ਦਾ ਇੱਕ?
ਇੱਕ ਪਤਾ ਨਹੀਂ ਕਹਿੰਦਾ ਚਾਰ ਰੁਪਏ ਦੇ ਕਿਲੋ ਆ।
ਨਾ ਨਾ, ਮੈਂ ਨਹੀਂ ਇੰਨੇ ਮਹਿੰਗੇ ਲੈ ਸਕਦੀ। ਇੰਡੀਆ ਇਹਨਾਂ ਨੂੰ ਕੋਈ ਪੁੱਛਣ ਨਹੀਂ ਰਿਹਾ।
ਆਵਾ ਡਾਡੂ ਲੈਣਾ? ਆਵਾ ਡਾਡੂ
ਆਵਾ ਇਹ ਮੇਰੇ ਫੇਵਰੇਟ ਆ ਨਾ।
ਮੈਂ ਕਹਿੰਦੀ ਹਾਂ ਕਿ ਜਿਹੜੇ ਤੁਸੀਂ ਵੀ ਖਾ ਲਓ ਤੇ ਮੈਂ ਵੀ ਖਾ ਜਿਹੜੇ ਜਿੱਦਾਂ ਮੈਨੂੰ ਆਹ ਚਾਹੀਦਾ, ਕੀ ਕਹਿੰਦੇ ਇਹਨੂੰ, ਆਹ ਵਾਲਾ, ਆਹ ਜਿਹੜਾ ਫੋਲਡ ਜਿਹਾ ਹੋਇਆ ਵਿੱਚ।
ਕੱਲਾ ਇਹੋ ਲੈਣਾ ਗਾਜੂ?
ਕਾਜੂ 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 ਟਾਈਪ ਲੈ ਕੇ ਨਾ, ਵਿੱਚ ਕਾਜੂ ਹੋ ਜੇ, ਥੋੜਾ ਸੌਫਟ ਮਟੀਰੀਅਲ ਹੋ ਜੇ। ਆ ਜਿੱਦਾਂ ਇਹਦੇ ਵਿੱਚ ਗਿਰੀਆਂ ਪਈਆਂ, ਗਿਰੀਆਂ ਨੀ ਚਾਹੀਦੀਆਂ। ਆ ਪਈਆਂ ਨਾ ਇਹ ਚ ਮੂੰਗਫਲੀ ਦੀਆਂ ਗਿਰੀਆਂ।
ਕਹਿੰਦਾ ਉਹਨਾਂ ਨੂੰ ਵੱਖਰਾ ਕਰਨ ਲਈ।
ਆਹੋ, ਹੁਣ ਮਿਲਦੀ ਥੋੜੀ ਨਹੀਂ। ਕਿੱਦਾਂ ਯਾਰ, ਲਵਾਂ ਕਿ ਨਹੀਂ ਫਿਰ?
ਰਹਿ ਬੋਲ।
ਬਸ।
ਬਸ।
ਥੋੜਾ ਮੈਂ ਬੋਲ ਲੈਂਦੀ ਬਾਅਦ ਚ।
ਕੰਪਲੀਟ।
ਸ਼ੋਪਿੰਗ ਹੋ ਗਈ ਡਨ। ਡਨ ਕਿੱਥੇ, ਅੱਧੀ ਕੁ ਮਿਲਿਆ, ਅੱਧਾ ਕੁ ਸਮਾਨ ਨਹੀਂ ਮਿਲਿਆ, ਕਿਉਂਕਿ ਇੰਡੀਅਨ ਸਮਾਨ ਜਿਹੜਾ ਉਹ ਘੱਟ ਮਿਲਦਾ ਆ। ਤੇ ਅਸਲ 'ਚ ਇੰਡੀਅਨ ਸਮਾਨ ਘੱਟ ਮਿਲਣ ਦਾ ਕਾਰਨ ਇਹ ਆ ਕਿ ਇੱਥੇ ਨੋਨ ਵੈਜ ਬੜਾ ਚੱਲਦਾ ਵਾ, ਤੇ ਜਿਹੜੇ ਵੈਜੀਟੇਰੀਅਨ ਆ ਨਾ, ਮਤਲਬ ਉਹਨਾਂ ਲਈ ਬਹੁਤ ਔਖੀ ਜ਼ਿੰਦਗੀ ਆ ਇੱਥੇ। It means ਕਿ ਅਗਰ ਮੈਂ ਵੈਜੀਟੇਰੀਅਨ ਦਾ ਲਾਵਾਂ ਤੇ ਵੈਜੀਟੇਰੀਅਨ ਬੰਦਾ ਘੁੱਟ-ਘੁੱਟ ਕੇ ਜੀਏਗਾ। It mean India 'ਚ ਜਿੱਦਾਂ ਹੁਣ ਫਾਸਟ ਫੂਡ ਬਹੁਤ ਆ, ਫਾਸਟ ਫੂਡ ਵੈਜੀਟੇਰੀਅਨ ਬਹੁਤ ਜ਼ਿਆਦਾ ਮਿਲ ਜਾਂਦਾ, ਤੇ ਇੱਥੇ ਫਾਸਟ ਫੂਡ ਸਿਰਫ ਇੱਕ ਟਿੱਕੀਆਂ ਮਿਲਦੀਆਂ ਆ ਤੇ ਇੱਕ ਮਿਲਦਾ ਬਰਗਰ, ਤੇ ਸਿਰਫ ਦੋ ਚੀਜ਼ਾਂ ਜਿਹੜੀਆਂ ਉਹ ਮਿਲਦੀਆਂ ਆ ਆਪਣੇ, ਮਤਲਬ ਕਿ ਉਹ ਚੀਜ਼ ਦੀਆਂ, ਖਾਣ ਪੀਣ ਵਾਲੀਆਂ ਦੋ ਚੀਜ਼ਾਂ ਜਿਹੜੀਆਂ ਉਹ ਵੈਜੀਟੇਰੀਅਨ ਮਿਲਦੀਆਂ ਵਾ, ਤੇ ਬਾਕੀ ਸਾਰੀਆਂ ਚੀਜ਼ਾਂ ਨੋਨ ਵੈਜੀਟੇਰੀਅਨ ਹੋਣੀਆਂ।
ਬਾਕੀ ਬਾਹਰ ਜਾ ਕੇ ਦੱਸ ਦੇ।
ਸੈਕਿੰਡ ਇਹ ਆ ਕਿ ਜਿਹੜੀਆਂ ਟਿੱਕੀਆਂ ਆ, ਉਹਨਾਂ ਨੂੰ ਲਿਫਾਫੇ ਕਹਿੰਦੇ ਆ। ਤੇ ਜਿੱਦਾਂ ਕਿ ਮੈਂ ਖਾਣ ਗਈ ਤੇ ਮੈਨੂੰ ਕਹਿੰਦੇ ਕਿ ਕੀ ਖਾਣੇ ਆ, ਤੇ ਮੈਨੂੰ ਇਹ ਕਹਿੰਦੇ ਤੂੰ ਕਹਿ ਦੇ ਲਿਫਾਫੇ। ਮੈਂ ਕਿਹਾ ਐ ਇੰਡੀਆ 'ਚ ਲਿਫਾਫੇ ਦੂਜੇ ਹੁੰਦੇ, ਮੈਂ ਨਹੀਂ ਖਾਣੇ। ਸੋ ਮਿਲਦੇ ਆਪਾਂ ਤੁਹਾਨੂੰ ਬਾਹਰ ਹੁਣ। Shopping done, bye bye.
ਮੈਂ ਖਾਧਾ ਫਿਰ ਪੀਜ਼ਾ, ਤੇ ਪੀਜ਼ਾ ਇੰਨਾ ਸਵਾਦ ਨਹੀਂ ਲੱਗਾ, ਮਿੱਠਾ ਜਿਹਾ ਸੀ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ, ਬਾਏ ਬਾਏ। ਤਦ ਤੱਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਉਹ ਫੋਲੋ ਕਰ ਲਓ, subscribe, like, comment, bye bye.